ਇਹ ਕਿੰਨੇ ਹੁਣ ਪੰਜਾਹ ਕਿਲੋਮੀਟਰ ਵਾਲੀ ਹੈਗੀ? ਪੰਜਾਹ ਕਿਲੋਮੀਟਰ ਦੀ ਰੇਂਜ? ਕੋਈ ਤੇ ਲੋੜ ਹੋਈ ਤੇ। ਹਾਂਜੀ, ਕਿੰਨੀ ਬੈਟਰੀ ਹੈ?
ਇਹਨਾਂ 'ਚ ਵੀ ਉਹ ਕਹਿੰਦੇ ਵੀ ਫਿਲਹਾਲ ਤਾਂ ਛੋਟੀਆਂ ਰੱਖੀਆਂ ਵਾ ਨਾ।
ਅੰਕਲ ਜੀ, ਕੀ ਨਾਮ ਆ ਤੁਹਾਡਾ ਤੇ ਤੁਸੀਂ ਕਿੱਥੋਂ ਆਏ ਹੋ ਤੇ ਕਿਹੜੇ ਪਰਿਵਾਰ ਵੱਲੋਂ ਇਹ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ?
ਮੇਰਾ ਨਾਮ ਜਸਪਾਲ ਸਿੰਘ ਢੇਸੀ ਆ ਜੀ। ਮੈਂ ਆਪਣੇ ਮੈਂਬਰ ਪਾਰਲੀਮੈਂਟ ਤਨਮਨਜੀਤ ਸਿੰਘ ਢੇਸੀ ਦਾ ਬਾਪ ਆ। ਅਸੀਂ ਸਾਰੇ ਪਰਿਵਾਰ ਨੇ ਇਹ ਤਨਮਨਜੀਤ ਸਿੰਘ ਦੇ ਕਹਿਣ ਤੇ ਇਹ ਬੀੜਾ ਚੱਕਿਆ ਸੀ ਕਿ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਲੋੜਵੰਦਾਂ ਦੀ ਸੇਵਾ ਕੀਤੀ ਜਾਵੇ। ਜਿਸ ਤਰ੍ਹਾਂ ਸਿੱਖੀ ਦਾ ਗੁਰਸਿੱਖਾਂ ਨੂੰ ਹੁਕਮ ਹੈ ਆਪਣਾ ਦਸਵੰਧ ਕੱਢਣਾ, ਉਸ ਦਸਵ- ਦਸਵੰਧ ਦੇ ਵਿੱਚੋਂ ਤਿਲ ਫੁੱਲ ਲੈ ਕੇ ਨਾਲ ਜਿਹੜੇ ਵੀ ਸਾਰੇ ਸਾਥੀ ਆ ਜਿਨ੍ਹਾਂ ਨੇ ਆਪਣਾ ਇਹ ਯੋਗਦਾਨ ਪਾਇਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਆ। ਜਿਹਨੇ ਜਿੱਦਾਂ ਆਪਣੇ ਗਗਨਦੀਪ ਸਿੰਘ ਜੀ ਮੰਡ, ਭੁਪਿੰਦਰ ਸਿੰਘ ਜੀ ਤੇ ਇਹਨਾਂ ਦਾ ਸਾਰਾ ਪਰਿਵਾਰ, ਸਾਡੇ ਪਿੰਡ ਨਗਰ ਰਾਏਪੁਰ ਤੋਂ ਗੁਰਦਿਆਲ ਸਿੰਘ ਤੇ ਹੋਰ ਸੱਜਣ ਆਏ ਹੋਏ ਹਨ। ਇਸੇ ਤਰ੍ਹਾਂ ਹੀ ਜੇ ਆਪਣੇ ਯੂਕੇ ਦੇ ਵਿੱਚੋਂ ਅਮਰਦੀਪ ਸਿੰਘ ਪੰਨੂ, ਜੋ ਕਿ ਸਾਹਿਬ ਸਿੰਘ ਦੇ ਬਹੁਤ ਨਜ਼ਦੀਕੀ ਦੋਸਤ ਹਨ, ਉਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਜੋ ਜਿਨ੍ਹਾਂ ਨੇ ਇਸ ਹੜ੍ਹ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਵੱਧ ਤੋਂ ਵੱਧ ਸੇਵਾ ਕਰਨ ਦਾ ਅ, ਬੀੜਾ ਚੱਕਿਆ ਤੇ ਅੱਗੇ ਤੋਂ ਵੀ ਹੋਰ ਆਸ਼ਵਾਸਨ ਦਵਾਇਆ ਕਿ ਜਦੋਂ ਅੱਗੇ ਤੋਂ ਵੀ ਜ਼ਰੂਰਤ ਹੋਵੇ ਤਾਂ ਅਸੀਂ ਜ਼ਰੂਰ ਮਦਦ ਕਰਾਂਗੇ। ਅੱਜ ਅਸੀਂ ਸਾਰਿਆਂ ਇਹ ਚਾਰ ਪੰਜ ਪਿੰਡਾਂ ਦੇ ਵਿੱਚ ਆ ਕੇ ਨਿਹਾਲੇਵਾ ਨਿਹਾਲਾ, ਲਵੇਰਾ, ਬੱਗੂਵਾਲ, ਰਤੂ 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 ਕੇ ਬਸਤੀ, ਟੱਲੀ ਗੁਲਾਮ, ਧੀਰਾ ਘਾਰਾ ਦੇ ਵਿੱਚ ਪਹਿਲਾਂ ਹੋ ਚੁੱਕਾ ਆ, ਬਸਤੀ ਰਤੂ ਕੇ ਜੋ ਵੀ ਹੈਗੇ ਆ, ਸਾਰਿਆਂ ਇਹਨਾਂ ਚੌਂ ਪੰਜਾਂ ਪਿੰਡਾਂ ਦੇ ਵਿੱਚ ਤਕਰੀਬਨ ਤਿੰਨ ਤੋਂ ਚਾਰ ਸੌ ਅ, ਪਰਿਵਾਰਾਂ ਨੂੰ ਸੇਵਾ ਕਰਨ ਦਾ ਜੋ ਲਿਸਟ ਬਣਾਈ ਆ। ਅਸੀਂ ਆਸ ਕਰਦੇ ਹਾਂ ਕਿ ਅੱਜ ਇਹ ਸਾਰਿਆਂ ਨੂੰ ਅਸੀਂ ਮੌਕੇ ਤੇ ਸੇਵਾ ਪ੍ਰਦਾਨ ਕਰਕੇ ਜਾਵਾਂਗੇ। ਜੇ ਕੋਈ ਵਿੱਚੋਂ ਰਹਿ ਗਿਆ ਤਾਂ ਉਹ ਆਸ ਕਰਦੇ ਹਾਂ ਕਿ ਕਿਤੇ ਦੁਬਾਰਾ ਆ ਕੇ ਜਾਂ ਜ਼ਿਮੀਂਦਾਰਾਂ ਦੇ ਜਿਸ ਤਰ੍ਹਾਂ ਸਾਰਾ ਪਲਾਨ ਬਣਾਇਆ ਕਿ ਉਹਨਾਂ ਨੂੰ ਖਾਦ, ਡੀਜ਼ਲ ਜਾਂ ਬੀਜਾਂ ਦੀ ਸੇਵਾ ਕਰਨੀ ਆ, ਉਹਦੇ ਵਿੱਚ ਵੀ ਹੋ ਸਕਿਆ ਤਾਂ ਆਪਣਾ ਯੋਗਦਾਨ ਪਾਵਾਂਗੇ ਤੇ ਜਿਸ ਤਰ੍ਹਾਂ ਵੀ ਕੋਈ ਵੀ ਹੋਇਆ, ਉਹ ਸੇਵਾ ਲਈ ਇਹ ਪਰਿਵਾਰ ਹਮੇਸ਼ਾ ਹਾਜ਼ਰ ਰਹੇਗਾ। ਇਤਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ ਤੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਰਾਏਪੁਰ, ਐਗਜ਼ੈਕਟਿਵ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਆਦਮਪੁਰ, ਜ਼ਿਲ੍ਹਾ ਜਲੰਧਰ ਤੇ ਉੱਥੋਂ ਆਏ ਆ ਤੇ ਸਾਡੇ ਵੱਡੇ ਭਰਾ ਜਸਪਾਲ ਸਿੰਘ ਢੇਸੀ ਤੇ ਸਾਰੀ ਟੀਮ ਇੱਥੇ ਨਾਲ ਆਈ ਆ। ਕੁਝ ਦਿਨ ਪਹਿਲਾਂ ਵੀ ਅਸੀਂ ਇੱਥੇ ਇਹਨਾਂ ਪਿੰਡਾਂ 'ਚ ਆਏ ਸੀ। ਅੱਜ ਵੀ ਅ, ਜਿਹੜੇ ਪਿੰਡ ਹੈਗੇ ਆ ਟੱਲੀ ਗੁਲਾਮ, ਅਸੀਂ ਆਪਾਂ ਆਏ ਉੱਥੇ ਉੱਥੇ ਦੇ ਗੁਰਦੁਆਰਾ ਸਾਹਿਬ ਵਿਖੇ ਬੈਠੇ ਹਾਂ ਤੇ ਬੱਗੂ ਵਾਲਾ, ਬਸਤੀ ਰਤੋਕੇ ਤੇ ਗੁਰਦਿੱਤੀ ਵਾਲ, ਬੱਗੇ ਵਾਲਾ, ਇਹਨਾਂ ਪਿੰਡਾਂ ਦੇ ਅ, ਕੋਈ ਸਾਰੇ ਘਰ ਘਰ ਜਾ ਕੇ ਇਹਨਾਂ ਦੇ ਲਿਸਟ ਬਣਾਈ ਆ। ਇੱਕ ਥਾਂ ਸੱਦ ਕੇ ਉਹਨਾਂ ਨੂੰ ਲੋੜ ਦੇ ਮੁਤਾਬਕ ਅ, ਜਿੰਨੇ ਕੁ ਉਹਨਾਂ ਨੂੰ ਅਸੀਂ ਆਪਣੇ ਹਿਸਾਬ ਦੇ ਨਾਲ ਅ, ਵਿੱਤੀ ਸਹਾਇਤਾ ਕਰ ਸਕਦੇ ਹਾਂ, ਉਹਦੇ ਲਈ ਅਸੀਂ ਇਕੱਠੇ ਹੋ ਕੇ ਅੱਜ ਕੀਤੇ। ਤਕਰੀਬਨ ਤਿੰਨ ਸੌ ਵੀਹ ਕੁ ਘਰ ਅੱਜ ਐਸਟੀਮੇਟ ਆ ਵੀ ਜਿਹੜੇ ਸਾਰੇ ਬਣੇ ਆ, ਇਹਨਾਂ ਦਾ ਅੱਜ ਕਰਾਂਗੇ। ਇੱਦਾਂ ਹੀ ਪਿਛਲੀ ਵਾਰੀ ਆਏ ਸੀਗੇ ਤਾਂ ਅਸੀਂ ਅ, ਧੀਰਾ ਘਾਰਾ ਸਕੂਲ ਵਿਖੇ ਗਏ ਸੀ, ਉੱਥੇ ਉਹਨਾਂ ਨੇ ਛੇ ਕੰਪਿਊਟਰਾਂ ਦਾ ਕਿਹਾ ਸੀਗਾ। ਅੱਜ ਉਹਨਾਂ ਨੂੰ ਇੱਥੇ ਸਕੂਲ ਵਾਲਿਆਂ ਨੂੰ ਸੱਦ ਕੇ ਉਹ ਛੇ ਕੰਪਿਊਟਰ ਦੇ ਦਿੱਤੇ ਉਹਨਾਂ ਦੇ। ਤੇ ਇਸੇ ਤਰ੍ਹਾਂ ਹੀ ਜਿਹੜੀ ਕੋਈ ਮੌਕੇ ਤੇ ਜੇ ਕਿਸੇ ਦੇ ਅ, ਵਿਆਹ ਸ਼ਾਦੀ ਆ, ਕਿਸੇ ਦੇ ਕੋਈ ਬੰਦਾ ਬਿਮਾਰ ਆ, ਜਿਹੜੇ ਮੌਕੇ ਤੇ ਹੀ ਅ, ਸਾਡੇ ਅ, ਵੱਡੇ ਭਾਈ ਸਾਹਿਬ ਜਾਂ ਹੋਰ ਸਾਰੀ ਟੀਮ ਦੇਖਦੀ ਆ, ਉਹਨਾਂ ਨੂੰ ਮੌਕੇ ਤੇ ਹੀ ਉਹ ਸੇਵਾ ਕਰ ਦਿੰਦੇ ਆ। ਤੇ ਅਸੀਂ ਇੱਥੇ ਦੇਖਿਆ ਵੀ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ। ਤੇ ਜਿੱਥੇ ਤਾਈਂ ਵੀ ਅਸੀਂ ਅ, ਮੇਰੇ ਨਾਲ ਗਗਨਦੀਪ ਸਿੰਘ ਮੰਡ ਆਏ ਆ, ਅ, ਮੈਨੇਜਰ ਸਾਹਿਬ ਆਏ ਭੁਪਿੰਦਰ ਸਿੰਘ ਜੀ, ਨਿਸ਼ਾਨਜੀਤ ਸਿੰਘ ਜੀ ਆ, ਸਾਡੇ ਪਿੰਡ ਤੋਂ ਵੀ ਗੁਰਦਿਆਲ ਸਿੰਘ ਆਏ ਆ ਤੇ ਬਾਕੀ ਟੀਮ ਸਾਰੀ ਆਈ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਅੱਜ ਕਰ ਸਕੇ ਜਾਂ ਬਾਅਦ ਜਿਹੜੀ ਲੋੜ ਹੋਈ, ਉਹਦੇ ਲਈ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਨ ਦੀ ਕਰਾਂਗੇ ਸਾਰਿਆਂ ਨੂੰ ਸੱਦ ਕੇ। ਬਾਕੀ ਵੀ ਸਾਰੇ ਇੱਥੇ ਸਾਡੇ ਇਹ ਜਿੰਨੇ ਭਰਾ ਭੈਣ ਜਾਣਦੇ ਆ, ਐਨ ਆਰ ਆਈ ਵੀਰ ਆ, ਉਹਨਾਂ ਨੂੰ ਵੀ ਬੇਨਤੀ ਇਹ ਹੀ ਆ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਆ, ਸਾਰੀ ਭਰਪਾਈ ਤੇ ਨਹੀਂ ਆਪਾਂ ਕਰ ਸਕਦੇ, ਜਿੰਨਾ ਵੀ ਤਿਲ ਫੁੱਲ ਆਪਾਂ ਦੇ ਸਕਦੇ ਆ ਤੇ ਇਹਨਾਂ ਦੀ ਮੌਕੇ ਤੇ ਆ ਕੇ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।